ਸੰਗਤ ਜੀ, ਸਾਨੂੰ ਪਤਾ ਲੱਗਾ ਸੀ ਕਿ ਇੱਕ ਭੈਣ ਨਾਲ ਵਾਲਾ ਉਹਦਾ ਬਾਹਰ ਸੀ, ਉਹਦੇ ਭਰਾਵਾਂ ਨੇ ਤੇ ਉਹਦੇ ਸਹੁਰੇ ਨੇ ਬਹੁਤ ਬਰੂਟਲ ਤਰੀਕੇ ਨਾਲ ਕੁੱਟਿਆ ਤੇ ਫਿਰ ਅਸੀਂ ਪਹੁੰਚੇ।
ਇਹਦਾ ਫੋਨ ਤੇ ਗੱਲ ਕਰਦੇ ਵੱਡੇ ਬਦਮਾਸ਼ ਨੇ ਵੇਖੀ ਉਹਨਾਂ ਨੂੰ। ਆ ਜੇ ਆਖੋ ਨਾ ਝੂਠ ਆ ਤੇ ਆ ਸੁਣ ਲਾ ਤੇਰੀ ਆਵਾਜ਼।
ਉਹ ਜਿੱਦਾਂ ਤੂੰ ਹੈਗਾ, ਤੈਨੂੰ ਬਾਣੇ ਚ ਪਾ ਕੇ ਗਾਂਹ ਲੈ ਜਾਣਾ ਅਗਲੇ ਨੇ।
ਪਰ ਜੇ ਤੁਸੀਂ ਆਖੋ ਨਾ ਵੀ ਕੁੜੀ ਨੂੰ ਕੋਈ ਹੱਥ ਲਾਊਗਾ ਇਸ ਤੋਂ ਬਾਅਦ, ਤੇ ਜਿਹਦੀ ਜ਼ਰੂਰਤ ਹੈਗੀ ਆ, ਜਿਹੜਾ ਵੀ ਬਦਮਾਸ਼ ਹੈਗਾ ਵਾ, ਉਹ ਬਦਮਾਸ਼ ਲੈ ਆਓ ਮੇਰੇ ਲਾਗੇ, ਮੈਂ ਵੇਖੂੰਗਾ ਵੀ ਕਿਹੜਾ ਆਉਂਦਾ। ਅਸੀਂ ਹੱਥ ਜੋੜੀ ਜਾਂਦੇ ਪਰਸੋਂ ਦੇ, ਸੁਣ ਮੇਰੀ ਗੱਲ, ਅਸੀਂ ਪਰਸੋਂ ਦੇ ਹੱਥ ਜੋੜੀ ਜਾਂਦੇ ਆ ਵੀ ਨਹੀਂ ਯਾਰ, ਧੀ ਵਾਲੇ ਆ, ਧੀ ਵਾਲੇ ਆ, ਧੀ ਵਾਲੇ ਆ, ਪਰ ਸਾਨੂੰ ਤੁਸੀਂ ਨਾ ਐਂ ਟਰੀਟ ਕਰਨ ਡਿਆ ਵੀ ਜਿਵੇਂ ਤੁਸੀਂ ਬਦਮਾਸ਼ ਜੇ ਤੇ ਸਾਡੇ ਕੋਲ ਗਲਤੀ ਹੋ ਗਈ ਵੀ ਅਸੀਂ ਧੀ ਵਿਆਹਤੀ ਆ।
ਮਜਬੂਰ ਕਰਤਾ।
ਸਾਡੀ ਸਾਰੀ ਪੱਤੀ ਗਵਾਹ ਵਾ ਵੀ ਕਿੰਨਾ ਕੁੱਟਿਆ ਗਿਆ, ਵਾਲਾਂ ਤੋਂ ਫੜ ਕੇ ਧੋਇਆ ਉਹਨੂੰ ਕੁੜੀ ਨੂੰ।
ਸਾਨੂੰ ਫੋਨ ਕੀਤਾ, ਫੇਰ ਅਸੀਂ ਘਰੋਂ ਗਏ ਆ।
ਉਹਦੇ ਮੈਂ ਮੈਡੀਕਲ ਕਰਾ ਕੇ ਤੈਨੂੰ ਰਿਪੋਰਟ ਭੇਜਦਾ, ਗੁੱਝੀਆਂ ਸੱਟਾਂ ਕਿੰਨੀਆਂ ਕੁੜੀ ਦੇ। ਆਪਾਂ ਪੁੱਤ ਗਲਤ ਨੂੰ ਗਲਤ ਕਹੀਏ ਨਾ, ਫਿਰ ਤੂੰ ਵਿਆਹੀ ਆ ਬੱਚਿਆ, ਤੂੰ ਕਿਉਂ ਕੁੱਟਿਆ ਯਾਰ? ਮੈਂ ਤੇ ਇਹ ਪੁੱਛਦਾ ਤੈਨੂੰ ਯਾਰ,
ਨਾਲੇ ਉਹਨੂੰ ਆ ਬੁੱਢੀ ਆਈ, ਕੋਈ ਬੰਦਾ ਤੇ ਨਹੀਂ ਆਇਆ ਆਈ ਤੁਹਾਡੇ ਘਰ ਲੈ ਕੇ।
ਕੁੜੀ ਨੂੰ ਕਿਉਂ ਕੁੱਟਿਆ ਤੇਰੇ ਪਿਓ ਨੇ?
ਉਹ ਲੈ ਮੈਂ ਕੱਲੀ ਕਿਉਂ ਆਊ, ਮੇਰਾ ਪਰਿਵਾਰ ਕਿ ਕਿਤੇ ਆਈ ਉਹਨੂੰ ਕਿਤੇ ਲਿਆਉਣਾ ਸੀ ਮੈਂ।
ਤੂੰ ਉਸ ਗੱਲ ਤੇ ਆਉਂਦਾ ਹੀ ਨਹੀਂ। ਮੈਂ ਕਹਿੰਦਾ ਕੁੜੀ ਨੂੰ ਕੁੱਟਿਆ ਕਿਉਂ ਤੇਰੇ ਪਿਓ ਨੇ, ਤੇਰੇ ਭਰਾ ਨੇ?
ਪਰੇ ਆਉਣ ਡਏ ਉਹ ਧੁੱਖ ਲੋ ਗਈ, ਉਹਨੇ ਤੇ ਕੋਈ ਮਾੜੀ ਨਹੀਂ ਆਖੀ।
ਕੋਈ।